ਨਗਰ ਪੰਚਾਇਤ ਖੇਮਕਰਨ 'ਚ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ ਅਤੇ ਮੀਤ ਪ੍ਰਧਾਨ ਦੀ ਹੋਈ ਚੋਣ। ਅੱਜ ਹਲਕਾ ਖੇਮਕਰਨ ਦੀ ਨਗਰ ਪੰਚਾਇਤ ਖੇਮਕਰਨ 'ਚ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ ਅਤੇ ਮੀਤ ਪ੍ਰਧਾਨ ਦੀ ਚੋਣ ਕੀਤੀ ਗਈ, ਜਿਸ ਵਿੱਚ ਬੀਬੀ ਪ੍ਰਕਾਸ਼ ਕੌਰ ਨੂੰ ਪ੍ਰਧਾਨ, ਮੰਗਤ ਰਾਮ ਗੁਲਾਟੀ ਨੂੰ ਸੀਨੀਅਰ ਮੀਤ ਪ੍ਰਧਾਨ ਅਤੇ ਕਿੱਕਰ ਸਿੰਘ ਚੱਠੂ ਨੂੰ ਮੀਤ ਪ੍ਰਧਾਨ ਚੁਣਿਆ ਗਿਆ। ਚੁਣੇ ਗਏ ਅਹੁਦੇਦਾਰਾਂ ਨੇ ਹਲਕਾ ਵਿਧਾਇਕ, ਆਮ ਆਦਮੀ ਪਾਰਟੀ ਦੇ ਸਮੂਹ ਵੋਟਰਾਂ ਸਪੋਰਟਰਾਂ ਦਾ ਧੰਨਵਾਦ ਕੀਤਾ। ਇਸ ਸਮੇਂ ਚੁਣੇ ਗਏ ਅਹੁਦੇਦਾਰਾਂ ਨੇ ਧੰਨਵਾਦ ਕਰਦਿਆਂ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਬਿਨਾਂ ਭੇਦਭਾਵ ਤੋਂ ਵਿਕਾਸ ਕਰਵਾਇਆ ਜਾਵੇਗਾ। ਹੋਰ ਕੀ ਕਿਹਾ, ਤੁਸੀਂ ਵੀ ਦੇਖੋ ਲਾਡਾ ਕੰਡਾ ਦੀ ਖੇਮਕਰਨ ਤੋਂ ਵਿਸ਼ੇਸ਼ ਰਿਪੋਰਟ।
ਚੋਣ ਹੋਈ ਆ, ਕੀ ਕਹਿਣਾ ਚਾਹੁੰਦੇ ਤੁਸੀਂ?
ਅੱਜ ਮੈਂ ਸਾਰੇ ਖੇਮਕਰਨ ਦੇ ਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦੇਣਾ। ਅੱਜ ਅਸੀਂ ਖੇਮਕਰਨ ਜਿਹੜੀ ਸਾਡੀ ਇੱਥੋਂ ਦੀ ਨਗਰ ਪੰਚਾਇਤ ਹੈ, ਉਹਦੇ ਪ੍ਰਧਾਨਗੀ ਦੀ ਚੋਣ ਕੀਤੀ ਹੈ ਔਰ ਸੀਨੀਅਰ ਵਾਈਸ ਪ੍ਰਧਾਨ ਦੀ ਚੋਣ ਕੀਤੀ ਹੈ, ਮੀਤ ਪ੍ਰਧਾਨ ਦੀ ਚੋਣ ਕੀਤੀ ਹੈ। ਤੇ ਮੇਰੇ ਲਈ ਇਹ ਖੁਸ਼ੀ ਵਾਲਾ ਦਿਨ ਹੈ ਕਿ ਅੱਜ ਸਰਬਸੰਮਤੀ ਨਾਲ ਸਾਰੇ ਹੀ ਸਾਡੇ ਐਮਸੀ ਸਾਹਿਬਾਨਾਂ ਨੇ ਸਰਬਸੰਮਤੀ ਨਾਲ ਪ੍ਰਧਾਨ ਚੁਣਿਆ ਔਰ ਸਰਬਸੰਮਤੀ ਨਾਲ ਸਾਰੀ ਜਿਹੜੀ ਹੈ ਸੀਨੀਅਰ ਮੀਤ ਪ੍ਰਧਾਨ ਦੀ, ਮੀਤ ਪ੍ਰਧਾਨ ਦੀ ਜਿਹੜੀ ਚੋਣ ਹੈ, ਸਾਡੇ ਐਮਸੀ ਸਾਹਿਬਾਨਾਂ ਨੇ ਕੀਤੀ ਹੈ। ਮੈਂ ਜਿੱਥੇ ਆਪਣੇ ਚੁਣੇ ਗਏ ਪ੍ਰਧਾਨ ਸਾਹਿਬ ਨੂੰ, ਸੀਨੀਅਰ ਮੀਤ ਪ੍ਰਧਾਨ ਨੂੰ, ਮੀਤ ਪ੍ਰਧਾਨ ਨੂੰ ਵਧਾਈ ਦਿੰਦਾ, ਉੱਥੇ ਸਾਰੇ ਐਮਸੀ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਵਾਕਿਆ ਹੀ ਬੜੇ ਪਿਆਰ ਦਾ ਸਬੂਤ ਦਿੱਤਾ, ਜਿਨ੍ਹਾਂ ਨੇ ਬੜੇ ਰਲ ਕੇ ਏਕੇ ਨਾਲ ਸਰਬਸੰਮਤੀ ਨਾਲ ਜਿਹੜੀ ਅੱਜ ਖੇਮਕਰਨ ਦੀ ਜਿਹੜੀ ਚੋਣ ਹੋਈ ਹੈ, ਉਹਦੇ ਲਈ ਸਾਡੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਨਾਲ ਹੀ ਮੈਂ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ, ਕੇਜਰੀਵਾਲ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਪਹਿਲਾਂ ਟਿਕਟਾਂ ਦਿੱਤੀਆਂ, ਫਿਰ ਉਹਨਾਂ ਨੇ ਜਿਹੜੀ ਇਹ ਚੋਣ ਆ, ਜਿਹੜੀ ਪ੍ਰਕਿਰਿਆ ਹੈ, ਉਹਦੇ ਲਈ ਪ੍ਰਸ਼ਾਸਨ ਨੂੰ ਉਹ ਲਾ ਕੇ ਜਿਹੜੀ ਅੱਜ ਪ੍ਰਕਿਰਿਆ ਜਿਹੜੀ ਕਰਵਾਈ ਹੈ, ਉਹਦੇ ਲਈ ਮੁੱਖ ਮੰਤਰੀ ਸਾਹਿਬ ਦਾ, ਕੇਜਰੀਵਾਲ ਸਾਹਿਬ ਦਾ ਵੀ ਧੰਨਵਾਦ ਕਰਦਾ।
ਸ਼ਹਿਰ ਦਾ ਜੀ ਡਿਵੈਲਪਮੈਂਟ ਬੜਾ ਹੋਣ ਵਾਲਾ, ਹੁਣ ਕਮੇਟੀ ਦੀ ਚੋਣ ਬਣ ਗਈ ਹੈ, ਕੀ ਸ਼ਹਿਰ ਵਾਲਿਆਂ ਨੂੰ ਵਿਸ਼ਵਾਸ ਦਿਵਾਉਂਦੇ ਜੀ?
ਡਿਵੈਲਪਮੈਂਟ ਹੁਣ ਵੇਖੋ ਜੀ, ਬਹੁਤ ਵੱਡੀ ਜਿਹੜੀ ਜ਼ਿੰਮੇਵਾਰੀ ਹੈ ਸਾਡੇ ਜਿਹੜੇ ਇੱਥੋਂ ਦੇ ਚੁਣੇ ਗਏ ਨੁਮਾਇੰਦੇ ਹੈ ਉਹਨਾਂ ਦੇ ਪਈ ਹੈ। ਇਹਨਾਂ ਦਾ ਹੁਣ ਮੁੱਢਲਾ ਫਰਜ਼ ਬਣਦਾ, ਜਿੱਥੇ ਮੈਂ ਤਾਂ ਸਹਿਯੋਗ ਮੇਰਾ ਤਾਂ ਰਹੂਗਾ ਹੀ ਰਹੂਗਾ, ਪਰ ਹੁਣ ਸਭ ਤੋਂ ਵੱਡੀ ਜ਼ਿੰਮੇਵਾਰੀ ਜਿਹੜੀ ਹੈ ਸਾਡੇ ਇਹਨਾਂ ਦੇ। ਵੇਖੋ, ਭਾਵੇਂ ਅਸੀਂ ਪ੍ਰਧਾਨ ਦੀ ਚੋਣ ਕੀਤੀ ਹੈ ਜਾਂ ਸੀਨੀਅਰ ਵਾਈਸ ਪ੍ਰਧਾਨ ਦੀ ਚੋਣ ਕੀਤੀ ਹੈ, ਵਾਈਸ ਪ੍ਰਧਾਨ ਦੀ ਚੋਣ ਕੀਤੀ ਹੈ, ਪਰ ਮੈਂ ਇੱਕ ਗੱਲ ਅੱਜ ਤੁਹਾਡੇ ਮੀਡੀਆ ਨੂੰ ਇਹ ਜ਼ਰੂਰ ਕਹਿ ਦੇਣੀ ਚਾਹੁੰਦਾ ਕਿ ਜਿਹੜੇ ਸਾਡੇ ਐਮਸੀ ਸਾਹਿਬਾਨ ਆ, ਉਹ ਆਪੋ ਆਪਣੀ ਵਾਰਡ ਦੇ ਪ੍ਰਧਾਨ ਹੀ ਹੈ, ਆਪੋ ਆਪਣੀ ਵਾਰਡ ਦੇ ਉਹ ਐਮਐਲਏ ਹੀ ਸਮਝਣ, ਕਿਉਂਕਿ ਉਹ ਉਹਨਾਂ ਦੀ ਜ਼ਿੰਮੇਵਾਰੀ ਆ ਜਿਹੜੀ ਵਾਰਡ ਦੀ ਤਰੱਕੀ ਕਰਾਉਣੀ, ਸ਼ਹਿਰ ਦੀ ਜ਼ਿੰਮੇਵਾਰੀ ਹੈ ਇਹਨਾਂ ਸਾਰੇ ਸਾਡੇ ਪ੍ਰਧਾਨਾਂ ਦੀ, ਐਮਸੀ ਸਾਹਿਬਾਨਾਂ ਦੀ ਤਰੱਕੀ ਲਈ। ਔਰ ਇਹ ਮੈਨੂੰ ਮਾਣ ਵੀ ਆ, ਜਿਸ ਤਰ੍ਹਾਂ ਇਹਨਾਂ ਨੇ ਸਰਬਸੰਮਤੀ ਨਾਲ ਅੱਜ ਚੋਣ ਕੀਤੀ ਹੈ, ਮੈਨੂੰ ਉੱਥੋਂ ਇੱਕ ਗੱਲ ਨਜ਼ਰ ਆਈ ਹੈ ਕਿ ਸ਼ਹਿਰ ਦੀ ਤਰੱਕੀ ਵਿੱਚ ਬਹੁਤ ਵੱਡਾ ਯੋਗਦਾਨ ਸਾਡੀ ਜਿਹੜੀ ਇਹ ਟੀਮ ਹੈ ਉਹ ਪਾਊਗੀ। ਉਹਦੇ ਲਈ ਮੈਂ ਇਹਨਾਂ ਦਾ ਧੰਨਵਾਦ ਵੀ ਕਰੂੰਗਾ।
ਬੇਨਤੀ ਇਸ ਤਰ੍ਹਾਂ ਹੈ ਕਿ ਸਾਡੇ ਨਗਰ ਪੰਚਾਇਤ ਦੀ ਚੋਣ ਜੋ ਪਿਛਲੇ 2-2.5 ਸਾਲ ਤੋਂ ਪੈਂਡਿੰਗ ਪਈ ਸੀਗੀ, ਪੰਜਾਬ ਸਰਕਾਰ ਵੱਲੋਂ ਜੋ ਪਿਛਲੇ ਦਿਨੀਂ ਕਰਾਈ ਗਈ ਹੈ, ਸ਼ਹਿਰ ਦੇ ਵਿੱਚ ਜਿਹੜੀ ਚੋਣ ਹੋਈ ਆ, ਕਿਉਂਕਿ ਤੁਸੀਂ ਸ਼ਹਿਰ ਨਿਵਾਸੀ ਜੇ ਤਕਰੀਬਨ ਵੇਂਹਦੇ ਰਹੇ ਜੇ ਕਿ ਪਿਛਲੇ ਸਮੇਂ ਦੇ ਵਿੱਚ ਕਿਹੜੇ ਮਾਹੌਲਾਂ ਦੇ ਵਿੱਚ ਇੱਥੇ ਇਲੈਕਸ਼ਨ ਹੁੰਦੀ ਰਹੀ ਆ। ਸੋ ਮੈਂ ਧੰਨਵਾਦ ਕਰਦਾ ਸੀਐਮ ਸਾਹਿਬ ਦਾ, ਕੇਜਰੀਵਾਲ ਜੀ ਦਾ ਅਤੇ ਆਪਣੇ ਹਲਕਾ ਵਿਧਾਇਕ ਸਰ ਸਰਵਣ ਸਿੰਘ ਜੀ ਧੁੰਨ ਦਾ ਅਤੇ ਤੁਹਾਡੇ ਸ਼ਹਿਰ ਨਿਵਾਸੀਆਂ ਦਾ ਵੀ ਕਿ ਤੁਸੀਂ ਸਾਨੂੰ ਬਹੁਤ ਵੱਡਾ ਸਹਿਯੋਗ ਦਿੱਤਾ। ਜਿਹੜੀਆਂ ਪੰਜ ਸੀਟਾਂ ਦੇ ਇਲੈਕਸ਼ਨ ਤੇ ਵੋਟਾਂ ਵੀ ਪਾਈਆਂ ਸੀਗੀਆਂ, ਉਹਦੇ ਵਿੱਚ ਵੀ ਜਿੱਡੀ ਵੱਡੀ ਤੁਸੀਂ ਸਾਨੂੰ ਜਿੱਤ ਦਿੱਤੀ ਆ, ਮੈਂ ਸਮਝਦਾ ਕਿ ਉਦੋਂ ਵੱਡੀ ਸਾਡੇ ਤੇ ਜ਼ਿੰਮੇਵਾਰੀ ਵੀ ਹੁਣ ਪੈ ਗਈ ਆ। ਸੋ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਐਮਐਲਏ ਸਾਹਿਬ ਨੂੰ ਬੇਨਤੀ ਕਰਾਂਗਾ, ਕਿਉਂਕਿ ਸਾਡੀ ਨਗਰ ਪੰਚਾਇਤ ਦੇ ਵਿੱਚ ਕੋਈ ਆਮਦਨ ਦਾ ਸੋਰਸ ਤਾਂ ਇੱਥੇ ਬਹੁਤ ਵੱਡਾ ਹੈ ਨਹੀਂਗਾ। ਅਸੀਂ ਤਾਂ ਸਰਕਾਰ ਦੇ ਰਹਿਮੋ ਕਰਮ ਤੇ ਹੀ ਸਾਡੀ ਨਗਰ ਪੰਚਾਇਤ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜਿੱਡਾ ਵੱਡਾ ਤੁਸੀਂ ਸਾਡੇ ਤੇ ਵਿਸ਼ਵਾਸ ਬਖਸ਼ਿਸ਼ ਕੀਤਾ ਸ਼ਹਿਰ ਨਿਵਾਸੀਆਂ ਨੇ, ਅਸੀਂ ਓਨੇ ਹੀ ਵੱਡੇ ਵਿਸ਼ਵਾਸ ਨਾਲ ਇਹਨਾਂ ਤੋਂ ਸ਼ਹਿਰ ਵਾਸਤੇ ਗ੍ਰਾਂਟਾਂ ਲਿਆ ਕੇ ਹਰ ਵਾਰਡ ਦੀ ਵੱਧ ਤੋਂ ਵੱਧ ਡਿਵੈਲਪਮੈਂਟ ਕਰਾਵਾਂਗੇ। ਅਤੇ ਮੈਂ ਸਮਝਦਾ ਕਿ ਜਿਹੜੀ ਐਮਐਲਏ ਸਾਹਿਬ ਨੇ ਗੱਲ ਕੀਤੀ ਆ ਕਿ ਸਾਰੇ ਹੀ ਵਾਰਡਾਂ ਦੇ ਜਿਹੜੇ ਐਮਸੀ ਸਾਹਿਬਾਨ ਨੇ, ਉਹ ਐਮਸੀ ਨਹੀਂ, ਐਮਐਲਏ ਨੇ, ਪ੍ਰਧਾਨ ਨੇ। ਸੋ ਮੈਂ ਐਮਸੀਆਂ ਨੂੰ ਵੀ ਆਖਾਂਗਾ ਅਤੇ ਸ਼ਹਿਰ ਨਿਵਾਸੀਆਂ ਨੂੰ ਇੱਕ ਬੇਨਤੀ ਕਰਦਾ ਕਿ ਇਹਦੇ ਆਪਣਾ ਡਿਵੈਲਪਮੈਂਟ ਦੇ ਵਿੱਚ ਜਾਂ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਦੇ ਵਿੱਚ ਤੁਹਾਡਾ ਵੀ ਬਹੁਤ ਵੱਡਾ ਸਹਿਯੋਗ ਸਾਨੂੰ ਮਿਲੇਗਾ ਤੇ ਅਸੀਂ ਇਹ ਡਿਵੈਲਪਮੈਂਟ ਕਰ ਸਕਾਂਗੇ, ਸ਼ਹਿਰ ਨੂੰ ਸੁੰਦਰ ਬਣਾ ਸਕਦੇ ਹਾਂ। ਨਾ ਕਿ ਅਸੀਂ 13 ਐਮਸੀ ਜਾਂ ਸਾਡੇ ਐਮਐਲਏ ਸਾਹਿਬ ਇਕੱਲੇ ਹੀ ਕਰਾ ਸਕਦੇ ਨੇ, ਇਹਦੇ ਬਹੁਤ ਵੱਡਾ ਸਹਿਯੋਗ ਸਾਨੂੰ ਸ਼ਹਿਰ ਵਾਸੀਆਂ ਦੇ ਵਿੱਚ ਚਾਹੀਦਾ ਹੈ। ਸੋ ਮੈਂ ਧੰਨਵਾਦ ਕਰਦਾ ਐਮਐਲਏ ਸਾਹਿਬ ਦਾ ਅਤੇ ਐਮਸੀ ਸਾਹਿਬਾਨਾਂ ਦਾ ਅਤੇ ਸ਼ਹਿਰ ਨਿਵਾਸੀਆਂ ਦਾ ਕਿ ਜਿਨ੍ਹਾਂ ਸਾਨੂੰ ਪਹਿਲਾਂ ਚੁਣਿਆ, ਉਦੋਂ ਬਾਅਦ ਇਹਨਾਂ ਸਾਨੂੰ ਇਸ ਲੈਵਲ ਤੇ ਪਹੁੰਚਾਇਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਵੀ ਸਾਨੂੰ ਸਹਿਯੋਗ ਦਿਓਗੇ, ਸਰਕਾਰ ਵੀ ਸਹਿਯੋਗ ਦੇਗੀ ਤੇ ਅਸੀਂ ਸ਼ਹਿਰ ਨੂੰ ਅੱਗੇ ਨਾਲੋਂ ਵੀ ਸੁੰਦਰ ਬਣਾਉਣ ਵਾਸਤੇ ਕੋਸ਼ਿਸ਼ ਕਰਾਂਗੇ। ਧੰਨਵਾਦ।
ਸੰਮਤੀ ਨਾਲ ਪ੍ਰਧਾਨ ਚੁਣਿਆ ਗਿਆ, ਕੀ ਕਹਿਣਾ ਚਾਹੋਗੇ ਇੱਕ ਸ਼ਹਿਰ ਵਾਸੀ ਨੂੰ?
ਤੇ ਬਹੁਤ ਬਹੁਤ ਧੰਨਵਾਦ ਕਰਾਂਗੇ। ਸੱਚੇ ਪਾਤਸ਼ਾਹ ਕਿਰਪਾ ਕਰੇ, ਸਾਰਿਆਂ ਦਾ ਧੰਨਵਾਦ ਕਰਾਂਗੇ। ਮਹਾਰਾਜ ਚੜ੍ਹਦੀ ਕਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖੇਮਕਰਨੀਆਂ ਨੂੰ ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ, ਜਿੱਦਾਂ ਕਿ ਵਾਹਵਾ ਕੰਮ ਹੋਣ ਵਾਲੇ ਖੇਮਕਰਨ ਦੇ ਸਫਾਈ ਦੇ, ਕੀ ਕਹਿਣਾ ਚਾਹੋਗੇ ਸਾਰੇ?
ਸਾਰਿਆਂ ਦੇ ਸਹਿਯੋਗ ਦੇ ਨਾਲ ਜਿਵੇਂ ਜਿਵੇਂ ਆਖਣਗੇ ਤਾਂ ਉਵੇਂ ਕਰਾਂਗੇ। ਹਾਂ।
ਆਪਾਂ ਫਾਰਮ ਦੇ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।